ਦੋਸਤੋ, ਜੇਕਰ ਤੁਸੀਂ ਵੀ ਜ਼ਿੰਦਗੀ ਦੇ ਦੁੱਖਾਂ ਵਿੱਚ ਘਿਰੇ ਹੋਏ ਹੋ, ਹਰ ਪਲ ਤੁਹਾਡੇ ਮਨ ਵਿੱਚ ਨਵੇਂ ਸਵਾਲ ਉੱਠਦੇ ਨੇ ਤੇ ਕੋਈ ਵੀ ਰਸਤਾ ਸਾਫ਼ ਨਹੀਂ ਦਿਖ ਰਿਹਾ, ਤਾਂ ਇਹ ਕਹਾਣੀ ਤੁਹਾਡੇ ਲਈ ਇੱਕ ਪ੍ਰਕਾਸ਼ ਦੀ ਕਿਰਨ ਸਾਬਤ ਹੋ ਸਕਦੀ ਹੈ। ਕਈ ਵਾਰ ਅਸੀਂ ਦੁੱਖਾਂ ਦੇ ਸਮੁੰਦਰ ਵਿੱਚ ਡੁੱਬੇ ਹੋਏ ਮਹਿਸੂਸ ਕਰਦੇ ਹਾਂ, ਜਿੱਥੇ ਹਰ ਰਾਹ ਦੁੱਖਾਂ ਨਾਲ ਘਿਰਿਆ ਹੋਇਆ ਦਿਸਦਾ ਹੈ। ਅਜਿਹੀ ਹਾਲਤ ਵਿੱਚ ਸਾਡਾ ਮਨ ਅਕਸਰ ਸਵਾਲ ਕਰਦਾ ਹੈ ਕਿ ਇਹ ਸਫ਼ਰ ਇੰਨਾ ਔਖਾ ਕਿਉਂ ਹੈ? ਕੀ ਇਹ ਦੁੱਖ ਹਮੇਸ਼ਾ ਲਈ ਹੈ? ਕੀ ਇਸ ਤੋਂ ਕਦੇ ਆਜ਼ਾਦੀ ਮਿਲੇਗੀ? ਇਸੇ ਤਰ੍ਹਾਂ ਦਾ ਇੱਕ ਸਵਾਲ ਸਦੀਆਂ ਪਹਿਲਾਂ ਇੱਕ ਵਿਅਕਤੀ ਨੇ ਮਹਾਤਮਾ ਬੁੱਧ ਨੂੰ ਕੀਤਾ। ਉਸਨੇ ਪੁੱਛਿਆ ਕਿ ਤੁਹਾਡੇ ਚਿਹਰੇ ਤੇ ਇਹ ਸ਼ਾਂਤੀ ਕਿਵੇਂ ਹੈ, ਜਿਵੇਂ ਤੁਹਾਨੂੰ ਕੋਈ ਦੁੱਖ ਛੂਹ ਵੀ ਨਹੀਂ ਸਕਦਾ? ਗੌਤਮ ਬੁੱਧ ਨੇ ਕਿਹਾ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ। ਪਹਿਲਾਂ ਤੁਸੀਂ ਇੱਕ ਕਹਾਣੀ ਸੁਣੋ, ਫਿਰ ਤੁਹਾਨੂੰ ਸਮਝ ਆਵੇਗੀ ਕਿ ਮਨ ਅਸਲ ਵਿੱਚ ਕਿਉਂ ਦੁਖੀ ਹੁੰਦਾ ਹੈ ਤੇ ਕਿਵੇਂ ਬੜੀ ਆਸਾਨੀ ਨਾਲ ਇਨਸਾਨ ਵਾਰ-ਵਾਰ ਦੁਖੀ ਹੋਣਾ ਛੱਡ ਸਕਦਾ ਹੈ। ਅਸਲ ਵਿੱਚ ਇਹ ਕਹਾਣੀ ਸਾਨੂੰ ਸਾਡੇ ਅੰਦਰ ਦੇਖਣ ਲਈ ਮਜਬੂਰ ਕਰਦੀ ਹੈ, ਜਿੱਥੇ ਸਾਡੇ ਦੁੱਖਾਂ ਦਾ ਸਹੀ ਕਾਰਨ ਲੁਕਿਆ ਹੋਇਆ ਹੈ। ਦੋਸਤੋ, ਜੇਕਰ ਤੁਸੀਂ ਵੀ ਦੁੱਖਾਂ ਦੀ ਇਸ ਭੂਮਿਕਾ ਨੂੰ ਸਮਝਣਾ ਚਾਹੁੰਦੇ ਹੋ ਤੇ ਇਹ ਜਾਣਨਾ ਚਾਹੁੰਦੇ ਹੋ ਕਿ ਇਸ ਤੋਂ ਆਜ਼ਾਦ ਕਿਵੇਂ ਹੋਣਾ ਹੈ, ਤਾਂ ਇਸ ਕਹਾਣੀ ਨੂੰ ਧਿਆਨ ਨਾਲ ਸੁਣੋ। ਸ਼ਾਇਦ ਇਹ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਵੇ। ਸੋ ਆਦਮੀ ਨੇ ਮਹਾਤਮਾ ਬੁੱਧ ਨੂੰ ਕਿਹਾ ਕਿ ਉਹ ਕਿਹੜੀ ਚੀਜ਼ ਹੈ, ਉਹ ਕਿਹੜਾ ਗੁਣ ਹੈ ਜਿਸ ਨਾਲ ਇਨਸਾਨ ਨੂੰ ਕਿਸੇ ਵੀ ਕਿਸਮ ਦਾ ਦੁੱਖ ਪਰੇਸ਼ਾਨ ਨਾ ਕਰ ਸਕੇ। ਮਹਾਤਮਾ ਬੁੱਧ ਨੇ ਕਹਾਣੀ ਸੁਣਾਉਂਦੇ ਕਿਹਾ ਕਿ ਪੁਰਾਣੇ ਸਮਿਆਂ ਵਿੱਚ ਇੱਕ ਵਪਾਰੀ ਸਮਾਨ ਖਰੀਦਣ ਲਈ ਲੰਬੀ ਯਾਤਰਾ ਤੇ ਜਾਂਦਾ ਸੀ। ਇਸ ਲਈ ਉਸ ਨੂੰ ਚੰਗੇ ਘੋੜਿਆਂ ਦੀ ਲੋੜ ਪੈਂਦੀ ਰਹਿੰਦੀ ਸੀ। ਇੱਕ ਵਾਰ ਉਹ ਅਮੀਰ ਵਪਾਰੀ ਲੰਬਾ ਸਫ਼ਰ ਤੈਅ ਕਰਕੇ ਇੱਕ ਵੱਡੇ ਸ਼ਹਿਰ ਦੇ ਬਾਜ਼ਾਰ ਵਿੱਚ ਪਹੁੰਚਿਆ। ਉੱਥੇ ਉਸ ਨੂੰ ਇੱਕ ਬਹੁਤ ਹੀ ਸੋਹਣਾ ਤੇ ਮਜ਼ਬੂਤ ਇੱਕ ਚਿੱਟਾ ਘੋੜਾ ਪਸੰਦ ਆ ਗਿਆ। ਘੋੜਾ ਬੜਾ ਫੁਰਤੀਲਾ ਵੀ ਸੀ, ਇਸ ਲਈ ਵਪਾਰੀ ਨੇ ਤਿੰਨ ਗੁਣਾ ਵੱਧ ਕੀਮਤ ਅਦਾ ਕਰਕੇ ਘੋੜਾ ਖਰੀਦ ਲਿਆ ਤੇ ਬੜੀ ਖੁਸ਼ੀ-ਖੁਸ਼ੀ ਉਸ ਨੂੰ ਘਰ ਲੈ ਆਇਆ। ਪਰ ਵਪਾਰੀ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੀ ਇਹ ਖੁਸ਼ੀ ਵੱਡੀ ਤਕਲੀਫ ਵਿੱਚ ਬਦਲਣ ਵਾਲੀ ਹੈ। ਖੈਰ, ਵਪਾਰੀ ਨੂੰ ਘੋੜਾ ਬਹੁਤ ਪਸੰਦ ਸੀ। ਉਹ ਦਿਨ ਵਿੱਚ ਤਿੰਨ ਵਾਰ ਘੋੜੇ ਨੂੰ ਤਬੇਲੇ ਵਿੱਚ ਦੇਖਣ ਜਾਂਦਾ। ਫਿਰ ਇੱਕ ਦਿਨ ਵਪਾਰੀ ਨੇ ਗੰਭੀਰ ਆਵਾਜ਼ ਵਿੱਚ ਆਪਣੇ ਨੌਕਰ ਨੂੰ ਕਿਹਾ, ਇਹ ਵਿਦੇਸ਼ੀ ਨਸਲ ਦਾ ਘੋੜਾ ਹੈ, ਤੂੰ ਇਸ ਦੇ ਖਾਣ ਪੀਣ ਦਾ ਪੂਰਾ ਧਿਆਨ ਰੱਖਣਾ ਹੈ, ਕਿਤੇ ਇਹ ਨਵੀਂ ਥਾਂ ਤੇ ਆ ਕੇ ਬਿਮਾਰ ਨਾ ਪੈ ਜਾਵੇ। ਨੌਕਰ ਕਾਫੀ ਤਜਰਬੇਕਾਰ ਸੀ, ਪਰ ਉਹ ਥੋੜ੍ਹਾ ਸਨਕੀ ਵੀ ਸੀ। ਉਹ ਹਰ ਰੋਜ਼ ਘੋੜੇ ਨੂੰ ਘੁਮਾਉਣ ਲੈ ਜਾਂਦਾ, ਦਰਿਆ ਤੋਂ ਪਾਣੀ ਪਿਲਾਉਂਦਾ ਤੇ ਘਰ ਲਿਆ ਕੇ ਬੰਨ੍ਹ ਦਿੰਦਾ। ਫਿਰ ਕੁਝ ਦਿਨ ਬਾਅਦ ਕੀ ਹੋਇਆ ਕਿ ਵਪਾਰੀ ਨੂੰ ਕਿਸੇ ਜ਼ਰੂਰੀ ਕੰਮ ਲਈ ਬਾਹਰ ਜਾਣਾ ਪੈ ਗਿਆ। ਵਪਾਰੀ ਨੇ ਜਾਣ ਤੋਂ ਪਹਿਲਾਂ ਨੌਕਰ ਨੂੰ ਕਿਹਾ, ਮੈਂ ਕੱਲ੍ਹ ਸ਼ਾਮ ਤੱਕ ਵਾਪਸ ਆ ਜਾਵਾਂਗਾ, ਤੂੰ ਘੋੜੇ ਦਾ ਧਿਆਨ ਰੱਖਣਾ ਹੈ। ਦੋਸਤੋ, ਨੌਕਰ ਨੇ ਸਾਰਾ ਕੰਮ ਕੀਤਾ, ਪਰ ਘੋੜੇ ਨੂੰ ਠੀਕ ਤਰ੍ਹਾਂ ਨਾਲ ਚਾਰਾ ਨਹੀਂ ਦਿੱਤਾ। ਇਸ ਲਈ ਜਦੋਂ ਅਗਲੇ ਦਿਨ ਉਹ ਘੋੜੇ ਨੂੰ ਦਰਿਆ ਤੇ ਲੈ ਕੇ ਗਿਆ ਤਾਂ ਹਰਾ ਘਾਹ ਦੇਖਦਿਆਂ ਹੀ ਘੋੜਾ ਜੰਗਲ ਦੇ ਵੱਲ ਭੱਜ ਗਿਆ। ਨੌਕਰ ਵੀ ਘੋੜੇ ਦੇ ਪਿੱਛੇ-ਪਿੱਛੇ ਭੱਜਿਆ ਤੇ ਹਨੇਰਾ ਹੋਣ ਤੱਕ ਨੌਕਰ ਨੇ ਘੋੜਾ ਫੜ ਤਾਂ ਲਿਆ, ਪਰ ਜਦੋਂ ਉਹ ਘਰ ਪਹੁੰਚਿਆ ਤਾਂ ਉਹ ਹੈਰਾਨ ਰਹਿ ਗਿਆ।
ਕਿਉਂਕਿ ਜਿਹੜਾ ਘੋੜਾ ਉਹ ਘਰ ਲੈ ਕੇ ਆਇਆ ਸੀ ਉਹ ਕਿਸੇ ਹੋਰ ਦੇ ਘੋੜੇ ਨਾਲ ਬਦਲ ਗਿਆ ਸੀ। ਸੋ ਦੂਸਰੇ ਦਿਨ ਆਦਤ ਤੋਂ ਮਜਬੂਰ ਵਪਾਰੀ ਘਰ ਆਉਂਦੇ ਹੀ ਤੁਰੰਤ ਘੋੜੇ ਨੂੰ ਦੇਖਣ ਗਿਆ ਕਿ ਸਭ ਕੁਝ ਠੀਕ ਹੈ ਕਿ ਨਹੀਂ। ਜਿਵੇਂ ਹੀ ਵਪਾਰੀ ਨੇ ਬਦਲੇ ਹੋਏ ਘੋੜੇ ਨੂੰ ਵੇਖਿਆ ਤਾਂ ਉਸ ਨੂੰ ਬਹੁਤ ਦੁੱਖ ਹੋਇਆ। ਉਸਨੇ ਨੌਕਰ ਦੀ ਲਾਪਰਵਾਹੀ ਤੇ ਉਸ ਨੂੰ ਬੜਾ ਝਿੜਕਿਆ। ਵਪਾਰੀ ਦੇ ਮਨ ਵਿੱਚ ਇੱਕ ਵਾਰ ਆਇਆ ਕਿ ਮੈਂ ਇਸ ਨੂੰ ਕੰਮ ਤੋਂ ਕੱਢ ਦੇਵਾਂ, ਪਰ ਨੌਕਰ ਕਾਫੀ ਸਾਲਾਂ ਤੋਂ ਕੰਮ ਕਰ ਰਿਹਾ ਹੈ, ਦਿਲ ਦਾ ਸਾਫ਼ ਹੈ। ਇਹ ਸੋਚ ਕੇ ਵਪਾਰੀ ਆਪਣਾ ਗੁੱਸਾ ਪੀ ਗਿਆ ਤੇ ਬਿਨਾਂ ਕੁਝ ਬੋਲੇ ਉੱਥੋਂ ਚਲਿਆ ਗਿਆ। ਵਪਾਰੀ ਦਾ ਗੁੱਸਾ ਤਾਂ ਸਧ ਗਿਆ, ਪਰ ਵਪਾਰੀ ਦੇ ਦਿਮਾਗ ਵਿੱਚ ਬਾਰ-ਬਾਰ ਆ ਰਿਹਾ ਸੀ ਕਿ ਮੇਰੇ ਕੋਲ ਇੰਨਾ ਕੀਮਤੀ ਘੋੜਾ ਸੀ, ਮੈਨੂੰ ਇੱਕ ਨਹੀਂ ਦੋ ਨੌਕਰਾਂ ਨੂੰ ਕੰਮ ਤੇ ਲਾਉਣਾ ਚਾਹੀਦਾ ਸੀ। ਹੁਣ ਲੋਕ ਮੇਰੇ ਤੇ ਹੱਸਣਗੇ, ਕੁਝ ਗੱਲਾਂ ਕਰਨਗੇ ਕਿ ਵਪਾਰੀ ਨੂੰ ਇੰਨਾ ਮਹਿੰਗਾ ਘੋੜਾ ਖਰੀਦਣ ਦੀ ਕੀ ਲੋੜ ਸੀ। ਲੋਕ ਕਹਿਣਗੇ ਕਿ ਵਪਾਰੀ ਇੱਕ ਘੋੜਾ ਵੀ ਠੀਕ ਤਰ੍ਹਾਂ ਨਾਲ ਸਾਂਭ ਨਹੀਂ ਸਕਿਆ। ਸਾਰੀ ਰਾਤ ਵਪਾਰੀ ਨੂੰ ਘੋੜੇ ਨਾਲ ਜੁੜੀ ਕੋਈ ਨਾ ਕੋਈ ਗੱਲ ਯਾਦ ਆਉਂਦੀ ਰਹੀ। ਅਗਲੀ ਸਵੇਰ ਵਪਾਰੀ ਦਾ ਦਿਮਾਗ ਹੋਰ ਖਰਾਬ ਹੋ ਗਿਆ ਜਦੋਂ ਉਸਨੇ ਦੇਖਿਆ ਕਿ ਨੌਕਰ ਇੰਨਾ ਵੱਡਾ ਨੁਕਸਾਨ ਕਰਨ ਤੋਂ ਬਾਅਦ ਵੀ ਮਜ਼ੇ ਵਿੱਚ ਘੁੰਮ ਰਿਹਾ ਹੈ। ਵਪਾਰੀ ਨੇ ਨੌਕਰ ਨੂੰ ਬੁਲਾ ਕੇ ਪੁੱਛਿਆ, ਕਿਉਂ, ਤੈਨੂੰ ਘੋੜਾ ਗੁਆਚਣ ਦਾ ਦੁੱਖ ਤਾਂ ਹੋਇਆ ਹੋਣਾ? ਤਾਂ ਨੌਕਰ ਨੇ ਕਿਹਾ, ਹਾਂ ਸਾਹਿਬ, ਗਲਤੀ ਮੇਰੀ ਹੀ ਸੀ, ਮੈਨੂੰ ਦੁੱਖ ਤਾਂ ਹੋਇਆ, ਪਰ ਇੱਕ ਘੋੜਾ ਗਿਆ ਤਾਂ ਦੂਜਾ ਆ ਵੀ ਗਿਆ। ਵਪਾਰੀ ਹੋਰ ਵੀ ਹੈਰਾਨ ਹੋ ਗਿਆ ਕਿ ਇਸ ਬੰਦੇ ਨੂੰ ਤਾਂ ਥੋੜ੍ਹਾ ਜਿਹਾ ਵੀ ਦੁੱਖ ਨਹੀਂ ਹੈ ਤੇ ਇੱਧਰ ਸਾਰੀ ਰਾਤ ਮੈਂ ਸੌਂ ਵੀ ਨਹੀਂ ਸਕਿਆ। ਵਪਾਰੀ ਨੇ ਸੋਚਿਆ ਕਿ ਇਸ ਪਾਗਲ ਨੌਕਰ ਨਾਲ ਕੀ ਗੱਲ ਕਰਨੀ। ਵਪਾਰੀ ਨੇ ਕਿਹਾ, ਤੂੰ ਜਾ ਆਪਣਾ ਕੰਮ ਕਰ। ਉਸ ਰਾਤ ਵਪਾਰੀ ਨੇ ਆਪਣੇ ਮਨ ਦੀ ਸਾਰੀ ਗੱਲ ਪਤਨੀ ਨੂੰ ਦੱਸੀ। ਜਦੋਂ ਤੋਂ ਕੀਮਤੀ ਘੋੜਾ ਗਿਆ ਹੈ ਉਦੋਂ ਤੋਂ ਮਨ ਦਾ ਚੈਨ ਗੁਆਚ ਗਿਆ ਹੈ ਤੇ ਨੌਕਰ ਇੰਨਾ ਸਨਕੀ ਤੇ ਮੱਕਾਰ ਹੈ ਕਿ ਉਸ ਨੂੰ ਘੋੜਾ ਗੁਆਚਣ ਦਾ ਕੋਈ ਦੁੱਖ ਹੀ ਨਹੀਂ। ਉਹ ਉਲਟਾ ਸਗੋਂ ਮੈਨੂੰ ਕਹਿੰਦਾ ਹੈ ਕਿ ਇੱਕ ਗਿਆ ਤਾਂ ਦੂਜਾ ਆ ਗਿਆ। ਮੈਂ ਉਸ ਨੂੰ ਆਪਣੇ ਦੁੱਖ ਦਾ ਅਹਿਸਾਸ ਕਿਵੇਂ ਕਰਾਵਾਂ? ਪਤਨੀ ਨੇ ਕੁਝ ਸੋਚ ਕੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਇੱਕ ਤਰੀਕਾ ਹੈ ਜਿਸ ਨਾਲ ਤੁਹਾਡਾ ਕੀਮਤੀ ਘੋੜਾ ਤਾਂ ਵਾਪਸ ਨਹੀਂ ਆਵੇਗਾ, ਪਰ ਤੁਹਾਡੇ ਮਨ ਨੂੰ ਚੈਨ ਤੇ ਲਾਪਰਵਾਹ ਨੌਕਰ ਨੂੰ ਸਬਕ ਜ਼ਰੂਰ ਮਿਲ ਜਾਏਗਾ। ਬਸ ਜਿਵੇਂ ਮੈਂ ਕਹਾਂ ਉਵੇਂ ਕਰੋ। ਫਿਰ ਪਤਨੀ ਨੇ ਵਪਾਰੀ ਦੇ ਕੰਨ ਵਿੱਚ ਪੂਰੀ ਯੋਜਨਾ ਦੱਸੀ। ਸੋ ਅਗਲੇ ਦਿਨ ਜਦੋਂ ਨੌਕਰ ਦੂਜੇ ਕਮਰੇ ਵਿੱਚ ਕੰਮ ਕਰ ਰਿਹਾ ਸੀ ਤਾਂ ਵਪਾਰੀ ਪਤਨੀ ਨੂੰ ਜ਼ੋਰ-ਜ਼ੋਰ ਨਾਲ ਕਹਿਣ ਲੱਗਾ ਕਿ ਜੇਕਰ ਉਹ ਘੋੜਾ ਨਾ ਗੁਆਚਦਾ ਤਾਂ ਮੈਂ ਇੱਕ ਸਾਲ ਬਾਅਦ ਇਹ ਘੋੜਾ ਆਪਣੇ ਨੌਕਰ ਨੂੰ ਇਨਾਮ ਵਿੱਚ ਦੇਣਾ ਸੀ, ਕਿਉਂਕਿ ਉਹ ਕਈ ਸਾਲਾਂ ਤੋਂ ਸਾਡਾ ਕੰਮ ਕਰ ਰਿਹਾ ਹੈ। ਘੋੜੇ ਨੂੰ ਵਧੀਆ ਕੀਮਤ ਤੇ ਵੇਚ ਕੇ ਉਸ ਵਿਚਾਰੇ ਨੂੰ ਪੈਸੇ ਮਿਲ ਜਾਂਦੇ, ਇਹ ਪੈਸੇ ਉਸਦੇ ਕੰਮ ਆਉਂਦੇ, ਪਰ ਹੁਣ ਕੁਝ ਨਹੀਂ ਕਰ ਸਕਦੇ, ਜੋ ਹੋ ਗਿਆ ਸੋ ਹੋ ਗਿਆ। ਜਦੋਂ ਵਪਾਰੀ ਨੇ ਵਾਰ-ਵਾਰ ਇਹ ਗੱਲ ਕਹੀ ਕਿ ਉਹ ਘੋੜਾ ਮੇਰੇ ਲਈ ਨਹੀਂ ਸਗੋਂ ਨੌਕਰ ਲਈ ਸੀ, ਵਪਾਰੀ ਦਾ ਮਨ ਆਪਣੇ ਆਪ ਹਲਕਾ ਹੋ ਗਿਆ। ਉਸ ਰਾਤ ਵਪਾਰੀ ਦੇ ਮਨ ਦਾ ਬੋਝ ਉਤਰ ਗਿਆ ਤੇ ਉਹ ਚੈਨ ਦੀ ਨੀਂਦ ਸੁੱਤਾ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਅਗਲੇ ਦਿਨ ਨੌਕਰ ਦਾ ਚਿਹਰਾ ਉਤਰਿਆ ਹੋਇਆ ਸੀ। ਉਹ ਸਾਰੀ ਰਾਤ ਨਹੀਂ ਸੌਂ ਸਕਿਆ। ਉਸਨੇ ਵਪਾਰੀ ਨੂੰ ਦੇਖ ਕੇ ਕਿਹਾ, ਮਾਲਕ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ।
ਜਦੋਂ ਤੋਂ ਪਤਾ ਲੱਗਾ ਹੈ ਕਿ ਉਹ ਕੀਮਤੀ ਘੋੜਾ ਮੇਰਾ ਸੀ, ਮੇਰਾ ਤਾਂ ਚੈਨ ਹੀ ਉੱਡ ਗਿਆ ਹੈ। ਰਾਤ ਭਰ ਉਹੀ ਸੋਹਣਾ ਘੋੜਾ, ਉਸ ਦੀ ਚਾਲ ਮੈਨੂੰ ਦਿਖਦੀ ਰਹੀ। ਅਜਿਹਾ ਕਹਿ ਕੇ ਨੌਕਰ ਰੋਣ ਲੱਗ ਪਿਆ। ਫਿਰ ਕਹਾਣੀ ਖਤਮ ਕਰਦੇ ਗੌਤਮ ਬੁੱਧ ਨੇ ਉਸ ਵਿਅਕਤੀ ਨੂੰ ਕਿਹਾ ਕਿ ਇਸ ਕਹਾਣੀ ਤੋਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਦੁੱਖ ਘੋੜਾ ਗੁਆਚਣ ਕਾਰਨ ਨਹੀਂ, ਸਗੋਂ ਮੇਰਾ ਘੋੜਾ ਗੁਆਚਣ ਕਾਰਨ ਹੋਇਆ ਸੀ। ਜਿਵੇਂ ਹੀ ਇਨਸਾਨ ਦੇ ਮਨ ਵਿੱਚ ਮੇਰਾ ਆਉਂਦਾ ਹੈ, ਤਿਵੇਂ ਹੀ ਇਨਸਾਨ ਉਸ ਚੀਜ਼ ਨਾਲ ਬੱਝ ਜਾਂਦਾ ਹੈ। ਇਸ ਨੂੰ ਲਗਾਵ ਕਹਿੰਦੇ ਨੇ। ਇਸ ਦੁਨੀਆ ਵਿੱਚ ਕੋਈ ਵੀ ਚੀਜ਼ ਸਥਾਈ ਨਹੀਂ ਹੈ, ਇਸ ਲਈ ਇਹ ਮੇਰਾ ਹਮੇਸ਼ਾ ਦੁੱਖ ਵਿੱਚ ਬਦਲ ਜਾਂਦਾ ਹੈ। ਇਸੇ ਨੂੰ ਲਗਾਵ ਕਹਿੰਦੇ ਨੇ ਤੇ ਇਸੇ ਦਾ ਨਾਮ ਦੁੱਖ ਹੈ। ਲਗਾਵ ਦੁੱਖ ਵਿੱਚ ਕਿਵੇਂ ਬਦਲਦਾ ਹੈ? ਗੌਤਮ ਬੁੱਧ ਕਹਿੰਦੇ ਨੇ ਕਿ ਲਗਾਵ ਤੋਂ ਪਹਿਲਾਂ ਮਨ ਵਿੱਚ ਲਾਲਸਾ ਪੈਦਾ ਹੁੰਦੀ ਹੈ। ਜਦੋਂ ਇੱਛਾ ਪੂਰੀ ਨਹੀਂ ਹੁੰਦੀ ਤਾਂ ਇਹ ਲਾਲਸਾ ਪਹਿਲਾਂ ਅਸੰਤੋਸ਼, ਫਿਰ ਨਿਰਾਸ਼ਾ ਵਿੱਚ ਬਦਲ ਜਾਂਦੀ ਹੈ। ਫਿਰ ਇਹ ਨਿਰਾਸ਼ਾ ਗੁੱਸੇ ਵਿੱਚ ਬਦਲ ਕੇ ਗਲਤੀ ਕਰਾਉਂਦੀ ਹੈ। ਜਦੋਂ ਨੁਕਸਾਨ ਹੁੰਦਾ ਹੈ, ਮਨ ਦਾ ਚੈਨ ਗੁਆਚ ਜਾਂਦਾ ਹੈ, ਤਦ ਅਖੀਰ ਵਿੱਚ ਦੁੱਖ ਹੁੰਦਾ ਹੈ। ਇਹ ਲਗਾਵ ਕਿੰਨੇ ਤਰ੍ਹਾਂ ਨਾਲ ਪਰੇਸ਼ਾਨ ਕਰ ਸਕਦਾ ਹੈ? ਤਿੰਨ ਤਰ੍ਹਾਂ ਦੇ ਲਗਾਵ ਹੁੰਦੇ ਨੇ। ਜਦੋਂ ਚੀਜ਼ਾਂ ਨਾਲ ਲਗਾਵ ਵੱਧਦਾ ਹੈ ਤਾਂ ਗਵਾਉਣ ਦਾ ਡਰ, ਲਾਲਚ ਜਾਂ ਸਵਾਰਥ ਹਾਵੀ ਹੋ ਜਾਂਦੇ ਨੇ। ਜਦੋਂ ਲੋਕਾਂ ਨਾਲ ਲਗਾਵ ਵੱਧਦਾ ਹੈ ਤਾਂ ਮਾਲਕਾਨਾ ਹੱਕ, ਪੋਸੈਸਿਵਨੈਸ, ਜਲਣ ਤੇ ਅਸੁਰੱਖਿਆ ਭਾਵਨਾ ਆਉਂਦੀ ਹੈ। ਪਰ ਸਭ ਤੋਂ ਖਤਰਨਾਕ ਲਗਾਵ ਉਹ ਹੈ ਜੋ ਸਾਡੀ ਸੋਚ ਤੇ ਵਿਸ਼ਵਾਸ ਨਾਲ ਜੁੜਿਆ ਹੁੰਦਾ ਹੈ, ਕਿਉਂਕਿ ਸੋਚ ਤੇ ਵਿਚਾਰ ਦਿਖਦੇ ਨਹੀਂ, ਪਰ ਇਨਸਾਨ ਨੂੰ ਅੰਦਰੋਂ ਜਕੜ ਲੈਂਦੇ ਨੇ। ਜਦੋਂ ਸੋਚ ਤੇ ਵਿਸ਼ਵਾਸ ਨਾਲ ਲਗਾਵ ਵੱਧਦਾ ਹੈ ਤਾਂ ਅੜੀਅਲਪਣ, ਸਿਰਫ ਮੈਂ ਸਹੀ ਹਾਂ ਵਾਲੀ ਭਾਵਨਾ ਆ ਜਾਂਦੀ ਹੈ, ਜੋ ਅਖੀਰ ਵਿੱਚ ਕਠੋਰਤਾ, ਟਕਰਾਅ, ਨਫ਼ਰਤ ਤੇ ਗਲਤਫਹਿਮੀ ਵਿੱਚ ਬਦਲ ਜਾਂਦੀ ਹੈ। ਲਗਾਵ ਦੇ ਦੁੱਖ ਤੋਂ ਬਾਹਰ ਕਿਵੇਂ ਨਿਕਲਣਾ ਹੈ? ਗੌਤਮ ਬੁੱਧ ਕਹਿੰਦੇ ਨੇ ਕਿ ਜਿੰਨਾ ਤੁਸੀਂ ਅਤੀਤ ਨੂੰ ਫੜਦੇ ਹੋ, ਓਨਾ ਅਤੀਤ ਤੁਹਾਨੂੰ ਕੰਟਰੋਲ ਕਰਦਾ ਹੈ। ਲੰਘਿਆ ਸਮਾਂ ਦੁਖੀ ਕਰਦਾ ਹੈ। ਇਸ ਲਈ ਲੋਕਾਂ ਨੂੰ ਬਦਲਣ ਵਿੱਚ ਮੁਸ਼ਕਲ ਆਉਂਦੀ ਹੈ। ਜੇਕਰ ਕੋਈ ਇਨਸਾਨ ਮੰਨ ਲਵੇ ਕਿ ਮੇਰੀ ਕਿਸਮਤ ਖਰਾਬ ਹੈ, ਮੇਰਾ ਦਿਮਾਗ ਹੌਲਾ ਹੈ, ਮੇਰੇ ਨਾਲ ਚੰਗਾ ਨਹੀਂ ਹੋਇਆ, ਤਾਂ ਉਸ ਨੂੰ ਪਹਿਲਾਂ ਮੇਰਾ ਕਮਜ਼ੋਰ ਕਰਨ ਦੀ ਲੋੜ ਹੈ, ਨਹੀਂ ਤਾਂ ਉਹ ਉਸ ਚੀਜ਼ ਤੋਂ ਕਦੇ ਵੀ ਅੱਗੇ ਨਹੀਂ ਸੋਚ ਪਾਵੇਗਾ। ਇਸ ਲਈ ਦ੍ਰਿਸ਼ਟੀਕਰਨ ਕਰਨ ਦੀ ਲੋੜ ਹੈ, ਨਵੇਂ ਭਵਿੱਖ ਬਾਰੇ ਸੋਚਣ ਦੀ ਲੋੜ ਹੈ, ਜਿੱਥੇ ਕੋਈ ਪਾਬੰਦੀ, ਕੋਈ ਪੁਰਾਣਾ ਮੇਰਾ ਨਹੀਂ। ਇਸ ਲਈ ਦ੍ਰਿੜਤਾ ਦੀ ਲੋੜ ਹੈ, ਜਿਸ ਨਾਲ ਤੁਸੀਂ ਪੁਰਾਣੀ ਚੀਜ਼ ਨੂੰ ਛੱਡ ਕੇ ਨਵੀਂ ਭਾਵਨਾ ਮਹਿਸੂਸ ਕਰ ਸਕੋ। ਸੁਆਮੀ ਵਿਵੇਕਾਨੰਦ ਕਹਿੰਦੇ ਨੇ ਕਿ ਤੁਸੀਂ ਕਿਸੇ ਵੀ ਛੋਟੀ ਤੋਂ ਛੋਟੀ ਚੀਜ਼ ਤੋਂ ਅਲੱਗ ਹੋਣਾ ਸਿੱਖ ਗਏ ਤਾਂ ਸਮਝੋ ਤੁਸੀਂ ਸ਼ਕਤੀ ਦੇ ਵੱਲ ਤੁਰ ਪਏ। ਤੁਹਾਨੂੰ ਇੱਕ ਵਾਰ ਚੀਜ਼ਾਂ ਤੋਂ ਅਲੱਗ ਹੋ ਕੇ ਦੇਖਣਾ ਹੈ ਤੇ ਉਦੋਂ ਤੋਂ ਹੀ ਤੁਸੀਂ ਸ਼ਕਤੀ ਦਾ ਸਵਾਦ ਚੱਖਣਾ ਸ਼ੁਰੂ ਕਰ ਦਿਓਗੇ। ਲਗਾਵ ਤੋਂ ਅੱਗੇ ਕੀ ਹੈ? ਕਈ ਲੋਕ ਸੋਚਦੇ ਨੇ ਕਿ ਲਗਾਵ ਤੋਂ ਅੱਗੇ ਉਦਾਸੀ ਤੇ ਨੀਰਸਤਾ ਹੈ। ਬਿਲਕੁਲ ਇਸ ਦੇ ਉਲਟ, ਲਗਾਵ ਤੋਂ ਅੱਗੇ ਉਮੰਗ, ਉਤਸ਼ਾਹ ਤੇ ਆਜ਼ਾਦੀ ਹੈ, ਕਿਉਂਕਿ ਤੁਸੀਂ ਨਤੀਜੇ ਨਹੀਂ ਛੱਡਣੇ, ਸਗੋਂ ਨਤੀਜਿਆਂ ਦੇ ਵਿੱਚ ਰੁਚੀ ਛੱਡ ਦੇਣੀ ਹੈ। ਹੁਣ ਅਸੀਂ ਅੱਗੇ ਕੀ ਹੋਵੇਗਾ ਇਸ ਵਿੱਚ ਦਿਲਚਸਪੀ ਨਹੀਂ ਆ, ਤਾਂ ਮੌਜੂਦਾ ਪਲ ਨੂੰ ਢੱਕਣ ਵਾਲੀ ਨਾ ਨਿਰਾਸ਼ਾ ਹੈ, ਨਾ ਕੁਝ ਹੋਰ ਪਾਉਣ ਦੀ ਲਾਲਸਾ। ਬਸ ਇਸ ਪਲ ਦੀ ਬੇਅੰਤ ਸ਼ਕਤੀ ਤੇ ਅਸੀਮਤ ਮੌਕਿਆਂ ਨੂੰ ਜੀਣਾ ਹੈ। ਸਵਾਮੀ ਵਿਵੇਕਾਨੰਦ ਕਹਿੰਦੇ ਨੇ ਕਿ ਅਸਲੀ ਤਾਕਤ ਛੱਡਣ ਵਿੱਚ ਹੀ ਹੈ। ਕੁਝ ਵੀ ਹੋਵੇ, ਮੈਂ ਇਸ ਪਲ ਵਿੱਚ ਹਾਂ। ਸਭ ਕੁਝ ਆਉਣਾ, ਜਾਣਾ, ਪਾਉਣਾ, ਖੋਹਣਾ, ਇਹ ਸਭ ਮਨ ਦੇ ਸੁਪਨੇ ਵਿੱਚ ਹੋ ਰਿਹਾ ਹੈ ਤੇ ਇਹ ਸਭ ਮੈਂ ਵੇਖ ਰਿਹਾ ਹਾਂ। ਇਹ ਡਿਟੈਚਮੈਂਟ ਹੈ, ਇਹ ਆਨੰਦ ਹੈ, ਇਹ ਸ਼ਕਤੀ ਹੈ। ਸੋ ਦੋਸਤੋ, ਇਸ ਕਹਾਣੀ ਨੇ ਸਾਡੇ ਸਾਹਮਣੇ ਸੱਚਾਈ ਦਾ ਦਰਪਣ ਰੱਖਿਆ ਹੈ। ਅਸਲ ਵਿੱਚ ਜ਼ਿੰਦਗੀ ਦੇ ਦੁੱਖ ਉਹਨਾਂ ਚੀਜ਼ਾਂ ਨਾਲ ਜੁੜੇ ਹੋਣ ਕਰਕੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਆਪਣਾ ਮੰਨ ਬੈਠਦੇ ਹਾਂ। ਜਿਵੇਂ ਹੀ ਅਸੀਂ ਮੇਰਾ ਤੇ ਤੇਰਾ ਦਾ ਭਰਮ ਤਿਆਗ ਦਿੰਦੇ ਹਾਂ, ਤਿਵੇਂ ਹੀ ਇਹ ਦੁੱਖ ਘੱਟ ਹੋ ਜਾਂਦਾ ਹੈ। ਗੌਤਮ ਬੁੱਧ ਨੇ ਸਾਨੂੰ ਦੱਸਿਆ ਕਿ ਦੁੱਖਾਂ ਦਾ ਮੂਲ ਸਾਡਾ ਲਗਾਵ ਹੈ, ਜੋ ਸਾਨੂੰ ਬੰਨ੍ਹ ਕੇ ਰੱਖਦਾ ਹੈ। ਜਦੋਂ ਅਸੀਂ ਇਸ ਲਗਾਵ ਤੋਂ ਅੱਗੇ ਦੇਖਣਾ ਸਿੱਖ ਲੈਂਦੇ ਹਾਂ, ਅਸੀਂ ਆਜ਼ਾਦੀ ਦਾ ਅਨੁਭਵ ਕਰਦੇ ਹਾਂ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦੁੱਖ ਸਿਰਫ ਸਾਡੇ ਮਨ ਦਾ ਕਲਪਿਤ ਭਰਮ ਹੈ। ਜਦੋਂ ਅਸੀਂ ਇਸ ਸੱਚਾਈ ਨੂੰ ਅਪਣਾਉਂਦੇ ਹਾਂ, ਸਾਨੂੰ ਨਵਾਂ ਰਾਹ ਨਜ਼ਰ ਆਉਂਦਾ ਹੈ, ਅਜਿਹਾ ਰਾਹ ਜਿਹਦੇ ਤੇ ਚੱਲ ਕੇ ਅਸੀਂ ਆਪਣੇ ਮਨ ਦਾ ਚੈਨ ਵਾਪਸ ਪ੍ਰਾਪਤ ਕਰ ਸਕਦੇ ਹਾਂ। ਸੋ ਇਹ ਕਹਾਣੀ ਸਿਰਫ ਸੁਣਨ ਲਈ ਹੀ ਨਹੀਂ, ਬਲਕਿ ਅਪਣਾਉਣ ਲਈ ਹੈ। ਹੁਣ ਇਹ ਤੁਹਾਡੇ ਤੇ ਨਿਰਭਰ ਹੈ ਕਿ ਤੁਸੀਂ ਇਹ ਸੱਚਾਈ ਨੂੰ ਕਿਵੇਂ ਆਪਣੇ ਜੀਵਨ ਵਿੱਚ ਲਾਗੂ ਕਰਦੇ ਹੋ। ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ punjabi alfaaz ਦੇ ਨਾਲ। ਸ਼ੁਕਰੀਆ।